ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਡੇ ਚੈਨਲ ਤੇ। ਤੇ ਦੋਸਤੋ, ਮੈਂ ਤੁਹਾਨੂੰ ਦੱਸਣ ਲੱਗੀ ਸੀਗੀ ਅੱਜ machine ਬਾਰੇ, ਕਿਉਂਕਿ ਮੇਰੀਆਂ ਭੈਣਾਂ ਦੀਆਂ ਕਾਫੀ ਜ਼ਿਆਦਾ ਮੈਨੂੰ ਕਾਲਾਂ ਆ ਰਹੀਆਂ ਨੇ ਵੀ ਅਸੀਂ ਕਿਹੜੀ machine ਲਈਏ, ਅਸੀਂ ਕਿੱਦਾਂ ਕਰੀਏ, ਵੀ ਇਹ machine ਕਾਮਯਾਬ ਹੈਗੀ ਆ ਜਾਂ ਨਹੀਂ ਹੈਗੀ, ਹਨਾ। ਮੈਂ ਤੁਹਾਨੂੰ ਇਹਦੇ ਬਾਰੇ ਦੱਸਣ ਲੱਗੀ ਹਾਂ, ਕਿਉਂਕਿ ਜਿਹੜੀ machine ਮੇਰੇ ਕੋਲ ਹੈ ਇਹ ਬ੍ਰਦਰ ਦੀ machine ਹੈ, ਠੀਕ ਹੈ। ਇਹਦੇ ਵਿੱਚ ਸੈਂਤੀ ਡਿਜ਼ਾਈਨ ਨੇ, ਸੈਂਤੀ ਡਿਜ਼ਾਈਨ ਨੇ, ਤੇ ਇਹ ਮੇਰੇ ਕੋਲ ਡੇਢ ਸਾਲ ਹੋ ਗਈ ਜੀ ਚੱਲਦੀ ਨੂੰ, ਬਹੁਤ ਵਧੀਆ ਚੱਲਦੀ ਹੈ ਜੀ, ਅੱਜ ਤੱਕ ਕੋਈ ਕੰਪਲੇਂਟ ਨਹੀਂ ਆਈ। ਅਸੀਂ ਇਹਦੀ ਸਰਵਿਸ ਜ਼ਰੂਰ ਕਰਵਾਈ ਹੈ ਇੱਕ ਵਾਰੀ, ਤੇ ਕਿਉਂਕਿ ਉਹਨਾਂ ਨੇ ਸਾਨੂੰ ਕਿਹਾ ਸੀਗਾ ਵੀ ਇੱਕ ਵਾਰ ਸਰਵਿਸ ਕਰਵਾ ਲਿਓ ਇਹਦੀ, ਵੀ ਫਿਰ ਇਹ ਵਧੀਆ ਚੱਲੀ ਜਾਊਗੀ, ਹਨਾ। ਤੇ ਬਾਕੀ ਰਹੀ ਗੱਲ ਇਹਦੇ ਵਿੱਚ ਜੀ ਤੇਲ, ਹਨਾ, ਕਿਉਂਕਿ ਮੇਰੀ ਭੈਣ ਇਹ ਵੀ ਪੁੱਛਦੀਆਂ ਵੀ ਇਹਦੇ ਵਿੱਚ ਤੇਲ ਵੀ ਪੈਂਦਾ, ਇਹਦੇ ਵਿੱਚ ਤੇਲ ਨਹੀਂ ਜੀ ਪੈਂਦਾ ਹੈਗਾ। ਤੇ ਮਤਲਬ ਬਾਕੀ ਤਾਂ ਜੀ ਸਾਂਭ ਸੰਭਾਲ ਦੀ ਗੱਲ ਹੈ, ਚਲੋ ਬਾਕੀ ਕਈ ਵਾਰੀ ਐਦਾਂ ਹੁੰਦਾ ਕੋਈ ਕੰਪਨੀ ਐਦਾਂ ਦੀ ਹੁੰਦੀ ਹੈ ਵੀ ਕੋਈ ਨਹੀਂ ਵੀ ਚੱਲਦੀ, ਹਨਾ। ਵੀ ਜਿਵੇਂ ਹੁਣ ਇਹ ਬ੍ਰਦਰ ਦੀ ਆ, ਇਹ ਮੇਰੇ ਕੋਲ ਵਧੀਆ ਚੱਲ ਰਹੀ ਆ ਨਾ machine. ਤੇ ਬਾਕੀ ਜਿਹੜੇ ਇਹਦੇ ਵਿੱਚ ਕੰਮ ਨੇ, ਜਿਵੇਂ ਹੁਣ ਇਹ ਪੀਕੋਆਂ ਦਾ ਕੰਮ ਬਹੁਤ ਜ਼ਿਆਦਾ ਕੱਢਦੀ ਆ, ਠੀਕ ਹੈ। ਮੇਨ ਕੰਮ ਤਾਂ ਪੀਕੋਆਂ, ਪੱਗਾਂ ਨੂੰ ਸਿਲਾਈ, ਹਨਾ। ਬਾਕੀ ਦੂਜੀ ਗੱਲ ਇਹ ਆ ਜੀ, ਇਹ ਤਿੰਨ ਮਸ਼ੀਨਾਂ ਦਾ ਕੰਮ ਕਰਦੀ ਆ, ਹਨਾ। ਦੇਖੋ, ਇੱਕ ਸਟਿਚਿੰਗ ਦਾ ਕੰਮ ਇਹ ਕਰਦੀ ਆ, ਤੇ ਪੱਗਾਂ ਨੂੰ ਸਿਲਾਈ ਇਹ ਪਾਉਂਦੀ ਆ, ਪੀਕੋ ਇਹ ਕਰਦੀ ਆ, ਹਨਾ। ਤੇ ਬਾਕੀ ਰਹੀ ਗੱਲ ਡਿਜ਼ਾਈਨਿੰਗ ਦੀ, ਡਿਜ਼ਾਈਨਿੰਗ ਤੁਸੀਂ ਜਿਹੜੀ ਮਰਜ਼ੀ ਤੁਸੀਂ ਇਹਦੇ ਤੇ ਪਾ ਸਕਦੇ ਆ, ਠੀਕ ਆ। ਮੂਹਰੀਆਂ ਤੇ ਪਾ ਸਕਦੇ, ਗਲੇ ਤੇ ਬਣਾ ਸਕਦੇ ਆ, ਬਾਹਾਂ ਤੇ, ਪੱਲੇ ਤੇ, ਹਨਾ। ਤੇ ਇੱਕ ਤਾਂ ਇਹਦੇ ਵਿੱਚ ਇਹ ਚੀਜ਼ ਆ, ਹਨਾ। ਤੇ ਬਾਕੀ ਦੂਜੀ ਗੱਲ ਇਹ ਹੈ ਜੀ ਵੀ ਜਿਹੜੇ ਜਿਨ੍ਹਾਂ ਨੇ ਮਤਲਬ ਜਿਹੜੀਆਂ ਮੇਰੀਆਂ ਭੈਣਾਂ ਸਟਿਚਿੰਗ ਦਾ ਕੰਮ ਕਰਦੀਆਂ ਨੇ, ਜਿਨ੍ਹਾਂ ਨੇ ਸ਼ੌਕੀਆ ਤੌਰ ਤੇ ਬਸ ਵੀ ਹੋਇਆ ਕਿਤੇ ਮੂਹਰੀਆਂ ਤੇ ਡਿਜ਼ਾਈਨਿੰਗ ਕਰਨੀ ਆ, ਹਨਾ, ਵੀ ਫਿਰ ਤੁਸੀਂ ਇਹਨੂੰ ਨਾਲ ਰੱਖ ਸਕਦੇ ਆ ਬੁਟੀਕ ਦੇ ਵਿੱਚ ਆਪਣੇ ਕੋਲ। ਤੇ ਕਿਉਂਕਿ ਇਦਾਂ ਹੁੰਦਾ ਵੀ ਜਿਵੇਂ ਨਾ ਹੁਣ ਆਪਾਂ ਨੂੰ ਵੱਡੀ machine ਲੈਣੀ ਪੈਂਦੀ ਹੈ ਪੀਕੋ ਲਈ, ਪੱਗਾਂ ਨੂੰ ਸਿਲਾਈ ਲਈ, ਹਨਾ, ਕਿਉਂਕਿ ਵੱਡੀ machine ਦਾ ਕੀ ਹੁੰਦਾ ਵੀ ਉਹਨੂੰ ਆਪਾਂ ਨੂੰ ਇੱਕ ਜਗ੍ਹਾ ਪੱਕੀ ਲਾਉਣੀ ਪੈਂਦੀ ਆ, ਹਨਾ। ਇਹਨੂੰ ਆਪਾਂ ਕਿਤੇ ਵੀ ਚੱਕ ਕੇ ਰੱਖ ਸਕਦੇ ਆ, ਇਹਨੂੰ ਨਾਲ ਲਿਜਾ ਸਕਦੇ ਆ। ਦੇਖੋ ਬਿਲਕੁਲ ਹੌਲੀ ਆ, ਹਨਾ, ਆ ਦੇਖੋ, ਠੀਕ ਹੈ ਜੀ। ਤੇ ਇਹ ਬਿਲਕੁਲ ਹੌਲੀ ਆ, ਤੇ ਇਹਦੇ ਜਿਹੜੇ ਕੰਮ ਨੇ, ਮਤਲਬ ਜਿਹੜੀ ਪੱਗਾਂ ਨੂੰ ਸਿਲਾਈ ਆ, ਉਹ ਕਾਫੀ ਜ਼ਿਆਦਾ ਕੰਮ ਆਉਂਦਾ ਪੱਗਾਂ ਨੂੰ ਸਿਲਾਈ ਦਾ, ਤੇ ਪੀਕੋਆਂ ਦਾ ਹੋ ਗਿਆ, ਹਨਾ, ਪੀਕੋਆਂ ਦਾ ਵੀ ਕਾਫੀ ਜ਼ਿਆਦਾ ਕੰਮ ਹੈ, ਕਿਉਂਕਿ ਹੁਣ ਤੁਹਾਨੂੰ ਪਤਾ ਹੀ ਆ ਜਦੋਂ ਆਪਾਂ ਅੰਬਰੇਲਾ ਫਰੋਕ ਬਣਾਉਂਦੇ ਆ ਤਾਂ ਅੰਬਰੇਲਾ ਫਰੋਕ ਦੇ ਨੀਚੇ ਵੀ ਪੀਕੋ ਹੁੰਦੀ ਆ, ਜੇ ਆਪਾਂ ਪਲਾਜ਼ੋ ਬਣਾਉਂਦੇ ਆ ਤਾਂ ਪਲਾਜ਼ੋ ਦੇ ਨੀਚੇ ਵੀ ਪੀਕੋ ਹੁੰਦੀ ਆ। ਬਾਕੀ ਚੁੰਨੀਆਂ ਨੂੰ ਤਾਂ ਤੁਹਾਨੂੰ ਪਤਾ ਹੀ ਹੈ ਵੀ ਚੁੰਨੀਆਂ ਨੂੰ ਪੀਕੋ ਹੁੰਦੀ ਹੁੰਦੀ ਆ, ਹਨਾ। ਤੇ ਤਾਂ ਕਰਕੇ ਮੈਂ ਤੁਹਾਨੂੰ ਕਹਿੰਦੀ ਆ ਵੀ ਆਪਣੀਆਂ ਭੈਣਾਂ ਲਈ, ਸਾਰੀਆਂ ਲਈ ਇਹ ਮੈਂ ਵੀਡੀਓ ਤਾਂ ਬਣਾਈ ਆ ਵੀ ਤੁਸੀਂ ਜੇ ਇਹ machine ਲੈਣਾ ਚਾਹੁੰਦੇ ਆ, ਨਾਲ ਰੱਖਣਾ ਚਾਹੁੰਦੇ ਆ, ਮਤਲਬ ਦੋ ਤਿੰਨ ਮਸ਼ੀਨਾਂ ਦਾ ਇਹ ਕੰਮ ਕਰਦੀ ਆ, ਤਾਂ ਤੁਸੀਂ ਇਹਨੂੰ ਬੇਝਿਜਕ ਹੋ ਕੇ ਲੈ ਸਕਦੇ ਆ, ਬੇਡਰ ਹੋ ਕੇ ਲੈ ਸਕਦੇ ਆ, ਹਨਾ। ਤੇ ਜਿਹੜੀ ਸਿੰਗਰ ਦੀ machine ਹੁੰਦੀ ਆ ਜੀ, ਉਹ ਸਿੰਗਰ ਦੀ ਤੁਸੀਂ ਲੈ ਸਕਦੇ ਆ, ਪਰ ਮੈਂ ਤੁਹਾਨੂੰ ਇੱਕ ਗੱਲ ਕਹਿਣੀ ਆ, ਕਿਉਂਕਿ ਮੇਰੇ ਕੋਲ ਸਿਰਫ ਹੈਗੀ ਆ ਬ੍ਰਦਰ ਕੰਪਨੀ ਦੀ machine. ਜੇ ਤੁਸੀਂ ਬ੍ਰਦਰ ਦੀ ਲੈਣਾ ਚਾਹੁੰਦੇ ਤਾਂ ਮੈਂ ਤੁਹਾਨੂੰ ਮਤਲਬ ਬੈਸਟ ਕਹਿਣੀ ਆ ਵੀ ਇਹ ਬੈਸਟ ਆ, ਹਨਾ। ਜੇ ਤੁਸੀਂ ਸਿੰਗਰ ਦੀ ਜਾਂ ਊਸ਼ਾ ਦੀ ਜਾਂ ਕੋਈ ਹੋਰ ਕੰਪਨੀ ਦੀ ਲੈਣਾ ਚਾਹੁੰਦੇ ਆ, ਹਨਾ, ਤਾਂ ਫਿਰ ਤੁਸੀਂ ਮਾੜਾ ਜਿਹਾ ਦੇਖ ਕੇ, ਚਲਾ ਕੇ, ਪੂਰੀ ਤਸੱਲੀ ਕਰਕੇ ਤਾਂ ਲਿਓ, ਹਨਾ। ਕਿਤੇ ਵੀ ਤੁਸੀਂ ਕਹੋ ਵੀ ਮੈਂ ਵੀਡੀਓ ਪਾਈ ਸੀਗੀ ਵੀ ਤੁਸੀਂ ਕਹਿੰਦੇ ਸੀਗੇ ਵੀ machine ਇਹ ਕਾਮਯਾਬ ਹੈ, ਪਰ ਮੇਰੇ ਲਈ ਤਾਂ ਬ੍ਰਦਰ ਬਾਈ ਕਾਮਯਾਬ ਹੈ, ਕਿਉਂਕਿ ਮੈਨੂੰ ਡੇਢ ਸਾਲ ਹੋ ਗਿਆ ਚਲਾਉਂਦੀ ਨੂੰ। ਡੇਢ ਸਾਲ ਦੇ ਵਿੱਚ ਇਹਦੀ ਕੋਈ ਵੀ ਕੰਪਲੇਂਟ ਨਹੀਂ ਆਈ, ਕੋਈ ਇਹ ਨਹੀਂ ਹੈਗਾ ਵੀ ਕੋਈ ਧਾਗਾ ਫਸ ਗਿਆ ਜੀ, ਕੋਈ ਕੁਛ ਹੋ ਗਿਆ।
ਮਤਲਬ ਬਹੁਤ ਵਧੀਆ ਚੱਲਦੀ ਆ ਇਹ, ਹਨਾ। ਤੇ ਬਾਕੀ ਨਾ ਇਹਦੇ ਆ ਮਤਲਬ ਜਿਹੜੇ ਸਿਸਟਮ ਨੇ, ਜਿਵੇਂ ਹੁਣ ਇਹਦਾ ਪੈਰ ਚੇਂਜ ਕਰਨਾ ਆਪਾਂ ਨੇ, ਹਨਾ, ਪੈਰ ਚੇਂਜ ਕਰਨਾ ਵੀ ਬਹੁਤ ਸੌਖੇ ਤਰੀਕੇ ਨਾਲ ਹੋ ਜਾਂਦਾ। ਤੇ ਬਾਕੀ ਇਹਨੂੰ ਚੱਕ ਕੇ ਕਿਤੇ ਵੀ ਆਪਾਂ ਬੈੱਡ ਤੇ ਰੱਖ ਕੇ ਵੀ ਸਟਿਚ ਕਰ ਸਕਦੇ ਆ, ਬਾਕੀ ਇਹਦੇ ਨਾਲ ਸੂਟ ਵੀ ਸਟਿਚ ਕਰ ਸਕਦੇ ਆ, ਹਨਾ। ਕਿਉਂਕਿ ਮੈਂ ਪਹਿਲਾਂ ਵੀਡੀਓ ਕਾਫੀ ਜ਼ਿਆਦਾ ਅਪਲੋਡ ਕੀਤੀ ਹੋਈ ਹੈ ਇਹਨਾਂ ਦੀ ਮਸ਼ੀਨਾਂ ਦੀ, ਕਿਉਂਕਿ ਨਾ ਮੈਂ ਜਦੋਂ ਉਹ ਕਰਦੀ ਸੀਗੀ ਸੂਟ ਵੀ ਸਟਿਚ ਕਰਕੇ ਮੈਂ ਪਾਇਆ ਹੋਇਆ, ਵੀਡੀਓ ਪਾਈ ਹੋਈ ਆ, ਤੇ ਵਧੀਆ ਕਰਦੀ ਆ ਸਟਿਚਿੰਗ ਵੀ। ਤੇ ਬਾਕੀ ਦੂਜੀ ਗੱਲ ਇਹ ਆ ਵੀ ਜਿਨ੍ਹਾਂ ਨੇ ਨਾਰਮਲੀ ਇੱਕ ਅੱਧਾ ਸੂਟ ਕੱਢਣਾ ਹੋਵੇ, ਆਪਣਾ ਇਹ ਸੂਟ ਸਟਿਚ ਕਰਨਾ ਹੋਵੇ, ਤਾਂ ਤੁਸੀਂ ਇਹਦੇ ਤੇ ਆਸਾਨੀ ਨਾਲ ਕਰ ਸਕਦੇ ਆ, ਮਤਲਬ ਵਧੀਆ। ਪਰ ਇਹਦੀ ਇੱਕ ਬਸ ਇੰਨਾ ਕਿ ਵੀ ਇਹਦੀ ਸਪੀਡ ਥੋੜ੍ਹੀ ਸਲੋ ਆ, ਜਿਵੇਂ ਆਪਾਂ ਅੰਬਰੇਲਾ ਮਸ਼ੀਨ ਭਜਾ ਲੈਂਦੇ ਹਾਂ, ਉਹ ਮਤਲਬ ਜ਼ਿਆਦਾ ਤੇਜ਼ ਭੱਜਦੀ ਆ, ਤੇ ਇਹਦੀ ਸਪੀਡ ਆ ਜਿਹੜੀ ਉਹ ਸਲੋ ਆ, ਹਨਾ। ਜੇ ਤੁਸੀਂ ਮਤਲਬ ਇਹਨੂੰ ਰੱਖਣਾ ਚਾਹੁੰਦੇ ਨਾਲ ਤਾਂ ਤੁਸੀਂ ਰੱਖ ਸਕਦੇ ਆ, ਕਿਉਂਕਿ ਪੱਗਾਂ ਜਿਹੜੀ ਪੀਕੋ ਦਾ ਕੰਮ ਹੈ ਉਹ ਕਾਫੀ ਜ਼ਿਆਦਾ ਹੈ, ਠੀਕ ਹੈ, ਕਿਉਂਕਿ ਸਾਨੂੰ ਪਤਾ ਵੀ ਇਹ ਸਾਨੂੰ ਕਿੰਨਾ ਕੁ ਕੰਮ ਦਿੰਦੀ ਆ, ਹਨਾ। ਤੇ ਇਹ ਨਹੀਂ ਹੈਗਾ ਵੀ ਇਹਨੂੰ ਆਪਾਂ ਨੇ ਸਾਈਡ ਤੇ ਰੱਖ ਦੇਣਾ ਵੀ ਜਦ ਲੋੜ ਹੋਊਗੀ ਜਦ, ਮਤਲਬ ਇਹ ਹਰ ਟਾਈਮ ਕਾਊਂਟਰ ਤੇ ਪਈ ਹੁੰਦੀ ਆ ਵੀ ਸਾਨੂੰ ਪਤਾ ਵੀ ਇਹਦਾ ਕੰਮ ਆਉਣਾ ਹੀ ਆਉਣਾ ਹੁਣ, ਹਨਾ। ਕਿਉਂਕਿ ਜਿਹੜੇ ਪਲਾਜ਼ੋ ਪਲੂਜ਼ੋ ਬਣਾਉਂਦੇ ਉਹਨਾਂ ਉਹਨਾਂ ਨੂੰ ਵੀ ਆਪਾਂ ਮਤਲਬ ਨੀਚੇ ਪੀਕੋ ਕਰਦੇ ਆ, ਹਨਾ। ਤੇ ਬਾਕੀ ਇਹ ਜਿਹੜੀ ਬ੍ਰਦਰ ਦੀ ਆ, ਇਹ ਮੇਰੇ ਮੇਰੇ ਲਈ ਤਾਂ ਬਈ ਬੈਸਟ ਹੈ। ਜੇ ਤੁਸੀਂ ਬ੍ਰਦਰ ਦੀ ਲੈਣਾ ਚਾਹੁੰਦੇ ਤਾਂ ਬੈਸਟ ਹੈ, ਮਤਲਬ ਕੋਈ ਵੀ ਕੰਪਲੇਂਟ ਨਹੀਂ ਹੈਗੀ ਇਹਦੀ, ਠੀਕ ਹੈ। ਤਾਂ ਤੁਸੀਂ ਇਹਨੂੰ ਲੈ ਸਕਦੇ ਆ, ਬੇਝਿਜਕ ਹੋ ਕੇ ਲੈ ਸਕਦੇ ਆ, ਸਟਿਚਿੰਗ ਲਈ ਵੀ ਬੈਸਟ ਹੈ ਇਹ। ਤੇ ਬਾਕੀ ਜੀ ਜੇ ਤੁਸੀਂ ਇਹਦੀ ਪ੍ਰਾਈਸ ਪੁੱਛਦੇ ਆ, ਕਿਉਂਕਿ ਮੈਨੂੰ ਇਹ ਵੀ ਕਾਲਾਂ ਕਾਫੀ ਜ਼ਿਆਦਾ ਆ ਰਹੀਆਂ ਨੇ ਵੀ ਪ੍ਰਾਈਸ ਕੀ ਹੈ ਇਹਦਾ, ਹਨਾ। ਤੇ ਜਿਵੇਂ ਹੁਣ ਇਹ ਹੈਗੀ ਹੈ ਜੀ ਪੰਦਰਾਂ ਹਜ਼ਾਰ ਅੱਠ ਸੌ ਦੀ, ਹਨਾ। ਤੇ ਜੇ ਤੁਸੀਂ ਲੈਣਾ ਚਾਹੁੰਦੇ ਆ ਇਹ ਮਸ਼ੀਨ ਤਾਂ ਦਸ ਹਜ਼ਾਰ ਤੋਂ ਸਟਾਰਟ ਹੋ ਜਾਂਦੀ ਆ, ਹਨਾ। ਤੁਸੀਂ ਕੋਈ ਵੀ ਮਤਲਬ ਘੱਟ ਡਿਜ਼ਾਈਨਿੰਗ ਵਾਲੀ ਵੀ ਲੈ ਸਕਦੇ, ਵੱਧ ਡਿਜ਼ਾਈਨਿੰਗ ਵਾਲੀ ਵੀ ਲੈ ਸਕਦੇ, ਉਹ ਤੋਂ ਵੀ ਵੱਧ ਲੈ ਸਕਦੇ ਆ। ਮਤਲਬ ਇਹ ਉੱਪਰ ਤੋਂ ਉੱਪਰ ਪਈਆਂ ਨੇ, ਜਿੰਨਾ ਤੁਸੀਂ ਕਹਿੰਦੇ ਵੀ ਗੁੜ ਪਾਉਂਗੇ ਉਨਾ ਮਿੱਠਾ ਹੋਊਗਾ। ਤੇ ਉਹੀ ਆ ਵੀ ਡਿਜ਼ਾਈਨਿੰਗ ਵੱਧ ਹੈ। ਪਰ ਮੈਂ ਤੁਹਾਨੂੰ ਇੱਕ ਗੱਲ ਕਹਿਣੀ ਸਾਰੀਆਂ ਭੈਣਾਂ ਨੂੰ, ਕਿਉਂਕਿ ਮੈਂ ਨਹੀਂ ਚਾਹੁੰਦੀ ਹੈਗੀ ਵੀ ਤੁਸੀਂ ਜ਼ਿਆਦਾ ਖਰਚਾ ਕਰਵਾਓ, ਵੀ ਜ਼ਿਆਦਾ ਮਹਿੰਗੀ ਮਸ਼ੀਨ ਲਓ, ਹਨਾ। ਤਾਂ ਮੈਂ ਤੁਹਾਨੂੰ ਇੱਕ ਗੱਲ ਕਹਿਣੀ ਆ, ਦੇਖੋ ਡਿਜ਼ਾਈਨਿੰਗ ਜਿਹੜੀ ਹੈਗੀ ਇਹਦੇ ਵਿੱਚ, ਇਹਦੇ ਵਿੱਚ ਸੈਂਤੀ ਡਿਜ਼ਾਈਨ ਨੇ, ਠੀਕ ਹੈ। ਸੈਂਤੀ ਡਿਜ਼ਾਈਨਾਂ ਚੋਂ ਸਿਰਫ ਅਸੀਂ ਦੋ ਤਿੰਨ ਡਿਜ਼ਾਈਨ ਯੂਜ਼ ਮਤਲਬ ਯੂਜ਼ ਕਰਦੇ ਹਾਂ, ਹਨਾ। ਜਿਵੇਂ ਆਹ ਦੇਖੋ ਅੱਠ ਨੰਬਰ ਵਾਲਾ ਹੋ ਗਿਆ, ਹਨਾ, ਜਾਂ ਚੌਦਾਂ ਨੰਬਰ ਵਾਲਾ ਹੋ ਗਿਆ, ਤੇਰਾਂ ਵਾਲਾ ਵੀ ਕਰ ਲੈਂਦੇ ਅਸੀਂ, ਅਸੀਂ ਆਹ ਅਠਾਰਾਂ ਵਾਲਾ ਵੀ ਕਰ ਲੈਂਦੇ ਹਾਂ, ਹਨਾ, ਸਤਾਈ ਵਾਲਾ ਕਰ ਲੈਂਦੇ ਹਾਂ। ਹੁਣ ਤੁਸੀਂ ਇਹ ਦੇਖੋ ਵੀ ਬਾਕੀ ਦੇ ਸਾਰੇ ਇੱਦਾਂ ਪਏ ਆ, ਹਨਾ। ਤੇ ਜਿਵੇਂ ਹੁਣ ਆਹ ਦੇਖੋ ਕਾਜ ਬਟਨ, ਇਹ ਕਾਜ ਬਟਨ ਬਣਾਉਣ ਵਾਸਤੇ ਵੀ ਆ, ਹਨਾ। ਇਹ ਕਾਜ ਵੀ ਉਹ ਕਰਦੀ ਹੈ, ਪਰ ਮੈਂ ਮਤਲਬ ਕਰਿਆ ਨਹੀਂ ਹੈਗਾ ਕੁਛ ਵੀ, ਮੈਂ ਤੁਹਾਨੂੰ ਐਵੇਂ ਕਹਿ ਦੇਵਾਂ, ਹਨਾ, ਕਿਉਂਕਿ ਮੈਂ ਇੱਕ ਵਾਰ ਇਹ ਜ਼ਰੂਰ ਟਰਾਈ ਕਰਨਾ, ਟਰਾਈ ਕਰਕੇ ਮੈਂ ਤੁਹਾਨੂੰ ਵੀਡੀਓ ਜ਼ਰੂਰ ਅਪਲੋਡ ਕਰੂੰਗੀ, ਠੀਕ ਆ। ਤੇ ਆਹ ਹੋ ਗਈ ਸਿੱਧੀ ਸਿਲਾਈ, ਜਿਹੜੀ ਦੋ ਨੰਬਰ ਤੇ ਬਿਲਕੁਲ ਸਿੱਧੀ ਸਿਲਾਈ ਕਰਦੀ ਆ, ਜਿਹੜੀ ਤਿੰਨ ਨੰਬਰ ਤੇ ਆ ਇਹ ਪੀਕੋ ਕਰਦੀ ਆ ਜੀ, ਠੀਕ ਹੈ। ਇਹਨਾਂ ਦੇ ਇੱਦਾਂ ਹੁੰਦੇ ਆ ਜੀ ਅਲੱਗ-ਅਲੱਗ ਡਿਜ਼ਾਈਨ, ਹਨਾ। ਤੇ ਇਹਦੇ ਵਿੱਚ ਨਾ ਜੇ ਤੁਸੀਂ ਮਤਲਬ ਵੱਧ ਪੈਸੇ ਲਾਓਗੇ ਤਾਂ ਤੁਹਾਨੂੰ ਇੰਨਾ ਫਾਇਦਾ ਨਹੀਂ ਹੈਗਾ। ਮੈਂ ਤੁਹਾਨੂੰ ਇੱਕ ਗੱਲ ਕਹਿਣੀ ਆ ਵੀ ਤੁਸੀਂ ਜ਼ਿਆਦਾ ਪੈਸੇ ਨਾ ਲਾਇਓ, ਬਸ ਹੱਦ ਪੰਦਰਾਂ ਹਜ਼ਾਰ ਤੱਕ ਤੁਸੀਂ ਮਸ਼ੀਨ ਲੈ ਸਕਦੇ ਆ, ਠੀਕ ਆ। ਜ਼ਿਆਦਾ ਉੱਪਰ ਲੈਣ ਦੀ ਤੁਹਾਨੂੰ ਲੋੜ ਨਹੀਂ ਹੈਗੀ, ਕਿਉਂਕਿ ਇਹ ਬਸ ਪੱਗਾਂ ਨੂੰ ਜਾਂ ਪੀਕੋ ਲਈ ਜ਼ਿਆਦਾ ਬੈਸਟ ਹੈ, ਕਿਉਂਕਿ ਜੇ ਆਪਾਂ ਡਿਜ਼ਾਈਨਿੰਗ ਕਰਦੇ ਆ ਨਾ, ਮੈਂ ਤੁਹਾਨੂੰ ਇੱਕ ਗੱਲ ਕਹਿਣੀ ਹੈ, ਜੇ ਆਪਾਂ ਡਿਜ਼ਾਈਨਿੰਗ ਕਰਦੇ, ਤੁਸੀਂ ਕਹੋਗੇ ਜੀ ਅਸੀਂ ਗਲੇ ਤੇ ਡਿਜ਼ਾਈਨਿੰਗ ਕਰਤੀ, ਮੂਹਰੀਆਂ ਤੇ ਕਰਤੀ, ਹੈ ਨਾ, ਤੁਸੀਂ ਕਸਟਮਰ ਤੋਂ ਪੈਸੇ ਮੰਗੋਗੇ ਵੀ ਮੂਹਰੀਆਂ ਤੇ ਡਿਜ਼ਾਈਨਿੰਗ ਕਰਤੀ, ਗਲੇ ਤੇ ਕਰਤੀ, ਤਾਂ ਕਸਟਮਰ ਨੇ ਤੁਹਾਨੂੰ ਪੈਸੇ ਨਹੀਂ ਦੇਣੇ, ਠੀਕ ਹੈ। ਤੇ ਤੁਸੀਂ ਉਹ ਹਿਸਾਬ ਨਾਲ ਸੋਚ ਕੇ ਚੱਲਿਓ ਤੇ ਤੁਸੀਂ ਨਾ ਪੰਦਰਾਂ ਹਜ਼ਾਰ ਤੱਕ, ਦਸ ਹਜ਼ਾਰ ਤੋਂ ਲੈ ਕੇ ਪੰਦਰਾਂ ਹਜ਼ਾਰ ਦੇ ਵਿੱਚ ਵਿੱਚ ਤੁਸੀਂ ਇਹ ਮਸ਼ੀਨ ਲੈ ਸਕਦੇ ਆ, ਠੀਕ ਹੈ ਜੀ। ਤੇ ਬਾਕੀ ਜੇ ਤੁਸੀਂ ਕੁਝ ਵੀ ਹੋਰ ਪੁੱਛਣਾ ਚਾਹੁੰਦੇ ਆ ਤਾਂ ਤੁਸੀਂ ਮੈਨੂੰ ਕਮੈਂਟ ਕਰ ਦਿਓ। ਬਾਕੀ ਮੈਂ ਤੁਹਾਨੂੰ ਇਹਦੇ ਕਾਜ ਬਟਨ ਉਹ ਵੀ ਟਰਾਈ ਕਰਕੇ ਮੈਂ ਤੁਹਾਨੂੰ ਜ਼ਰੂਰ ਪਾਉਂਗੀ, ਠੀਕ ਹੈ, ਵੀਡੀਓ ਵੀ ਮੈਂ ਕਾਜ ਬਟਨ ਇਹਦੇ ਤੇ ਕਿਵੇਂ ਬਣਾਏ ਆ, ਠੀਕ ਹੈ ਜੀ। ਚਲੋ ਜੀ, ਜੇ ਤੁਹਾਨੂੰ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ ਜੀ।